ਨਹੀਂ ਜਾਣਾ ਕਿੱਥੇ ਆ? ਚਾਂਪੁਰ ਜਾਣਾ ਕਿ ਅੰਮ੍ਰਿਤਸਰ ਜਾਣਾ?
ਅੰਮ੍ਰਿਤਸਰ।
ਅੰਮ੍ਰਿਤਸਰ ਕੌਣ ਰਹਿੰਦਾ ਵਾ? ਅੰਮ੍ਰਿਤਸਰ ਕੌਣ ਹੈਗਾ ਵਾ?
ਹਾਂ।
ਅੰਮ੍ਰਿਤਸਰ ਕੌਣ ਆ?
ਬਾਬਾ।
ਬਾਬਾ ਕਿਹੜਾ?
ਨਿਹੰਗ।
ਨਿਹੰਗ ਕਿਹੜਾ?
ਨਿਹੰਗ ਮੈਂ ਛੱਡ ਹੋ ਗਿਆ।
ਜਿਹੜਾ ਛੱਡ ਗਿਆ ਹੋਇਆ ਸੀ?
ਹਾਂ।
ਉਹਦੇ ਕੋਲ ਜਾਣਾ ਵਾ?
ਹਾਂ।
ਉਹਦਾ ਨਾਂ ਕੀ ਆ?
ਨਿਹੰਗ।
ਨਿਹੰਗ ਦੇ ਨਿਹੰਗ ਦਾ ਨਾਮ ਕੀ ਆ?
ਨਾਮ ਨਹੀਂ ਪਤਾ। ਨਿਹੰਗ ਸਿੰਘ।
ਨਿਹੰਗ ਸਿੰਘ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਗੇ ਜਾਬੂ। ਤੁਸੀਂ ਤਸਵੀਰ ਦੇਖਦੇ ਹੋ, ਇਹ ਵੀਰ ਵਾ ਜੀ, ਆਪਣਾ ਨਾਮ ਦੱਸਦਾ ਦਿਨੇਸ਼, ਦਿਨੇਸ਼ ਸਿੰਘ। ਇਹ ਸਾਡੇ ਕੋਲ ਕਰੀਬ ਕੋਈ ਮਾਰਚ ਲਾਸਟ ਅਪ੍ਰੈਲ ਮਹੀਨੇ ਸਾਡੇ ਕੋਲ ਆਇਆ ਸੀ ਜੀ। ਕੋਈ ਅੰਮ੍ਰਿਤਸਰ ਤੋਂ ਨਿਹੰਗ ਸਿੰਘ ਸੀ, ਸਾਡੇ ਕੋਲ ਛੱਡ ਗਏ। ਉਹ ਸਾਨੂੰ ਦੱਸਦੇ ਕਿ ਇਹ ਸਿੰਘ ਦਰਬਾਰ ਸਾਹਿਬ ਲੰਗਰ ਹਾਲ ਦੇ ਬਾਹਰ ਰਹਿੰਦਾ, ਉੱਥੇ ਸੇਵਾ ਕਰਦਾ ਵਾ, ਉੱਥੇ ਹੀ ਸੌਂ ਜਾਂਦਾ ਵਾ ਸਰਾਵਾਂ ਦੇ ਵਿੱਚ ਹੀ, ਇਦਾਂ ਹੀ ਉੱਥੇ ਘੁੰਮਦਾ ਰਹਿੰਦਾ ਸਾਰੀ ਦਿਹਾੜੀ। ਤੇ ਇਹਨੂੰ ਉਦੋਂ ਇਹਦੇ ਸੈੱਲ ਘਟ ਗਏ ਸੀ, ਇਨਫੈਕਸ਼ਨ ਦਾ ਵੱਧ ਗਈ ਬਹੁਤ ਜ਼ਿਆਦਾ, ਹੋਰ ਵੀ ਓਟੀਪੀਟੀ ਕਾਫੀ, ਮਤਲਬ ਇਦਾਂ ਈਐਸਆਰ ਵੱਧ ਗਏ ਸੀ ਤੇ ਮਰਨ ਦੇ ਹਾਲਾਤ ਵਿੱਚ ਹੋ ਗਿਆ ਸੀ ਜੀ। ਇਹਦੇ ਸਰੀਰ ਬਹੁਤ ਜ਼ਿਆਦਾ ਜਿਹੜਾ ਨਾਜ਼ੁਕ ਹੋ ਗਿਆ ਸੀ, ਪਤਲਾ ਹੋ ਗਿਆ ਸੀ, ਕਮਜ਼ੋਰ ਹੋ ਗਿਆ ਸੀ। ਉਹ ਨਿਹੰਗ ਸਿੰਘਾਂ ਨੇ ਸਾਡੇ ਨਾਲ ਰਾਬਤਾ ਕੀਤਾ ਕਾਇਮ ਜੀ ਤੇ ਸਾਡੇ ਕੋਲ ਲੈ ਕੇ ਆਏ। ਇੱਥੇ ਇਸ ਵੀਰ ਦਾ ਕੋਈ ਮਹੀਨਾ ਡੇਢ ਮਹੀਨਾ ਇਹਨਾਂ ਦਾ ਪੂਰਾ ਟ੍ਰੀਟਮੈਂਟ ਚੱਲਿਆ, ਦਵਾਈ ਦਾਰੂ ਡ੍ਰਿਪ ਲਵਾਏ, ਹੋਰ ਵੀ ਸਾਰਾ ਟ੍ਰੀਟਮੈਂਟ ਕਰਕੇ ਇਸ ਵੀਰ ਨੂੰ ਕਾਇਮ ਕੀਤਾ। ਜਦੋਂ ਇਹਨੂੰ ਆਪਾਂ ਇਹਦਾ ਐਡਰੈਸ ਪੁੱਛਿਆ, ਅਤਾ ਪਤਾ ਪੁੱਛਿਆ ਇਹਦਾ ਵੀ ਕਿੱਥੋਂ ਦਾ ਰਹਿਣ ਵਾਲਾ ਤੂੰ, ਘਰ ਕਿੱਥੇ ਤੇਰਾ, ਪਰਿਵਾਰ ਕਿੱਥੇ ਤੇਰਾ। ਇਹ ਵੀਰ ਆਪਣਾ ਪਤਾ ਕਿੱਥੇ ਘਰ ਤੁਹਾਡਾ?
ਹੂੰ।
ਕਿੱਥੇ ਘਰ ਵਾ? ਪਿੰਡ ਕਿਹੜਾ ਤੁਹਾਡਾ?
ਪਿੰਡ
ਹਾਂ।
ਚਾਂਪਰ।
ਚਾਂਪੁਰ, ਉਹ ਕਿੱਥੇ ਪੈਂਦਾ ਵਾ?
ਹਾਂ। ਉਹ ਲ- ਲਾਗੇ।
ਲਾਗੇ ਕਿੱਥੇ?
ਰਾਪੁਰਾ।
ਰਾਪੁਰਾ?
ਹਾਂ।
ਇਹ ਕਿੱਥੇ ਪੈਂਦਾ?
ਲਾਗੇ ਅਭੀ ਟੈਨ ਟੈਨ।
ਹਾਂ।
ਟੈਨ ਬੈਠੇ।
ਹਾਂ।
ਰਾਪੁਰਾ ਛੱਡੇ, ਫਿਰ ਦੂਜੀ ਬਾਤ ਹੈ ਬਾਤ।
ਹੂੰ।
ਬਾ ਬੈਠੇ, ਫਿਰ ਪੰਗਰਾ ਗਿਆ, ਪੰਗਰਾ ਫਿਰ ਚਾਂਪਰ।
ਇਹ ਬਸ ਜਿੱਦਾਂ ਤੁਸੀਂ ਸੁਣਿਆ ਜੀ, ਇਸੇ ਤਰ੍ਹਾਂ ਬੋਲਦਾ ਵਾ, ਨਾ ਪੰਜਾਬੀ ਪੂਰੀ ਬੋਲਦਾ, ਨਾ ਹਿੰਦੀ ਪੂਰੀ ਬੋਲਦਾ, ਔਰ ਇਹਦੇ ਸ਼ਬਦ ਜਿਹੜੇ ਆ ਉਹ ਵੀ ਸਾਨੂੰ ਪੂਰੇ ਕੋਈ ਕਲੀਅਰ ਨਹੀਂ ਦਿਖਦੇ ਹੈਗੇ ਸੁਣਦੇ। ਚਾਂਪੁਰਾ ਦੱਸਦਾ, ਰਾਪੁਰਾ ਲਗੇ, ਰਾਜਪੁਰਾ ਕਹਿੰਦਾ ਜਾਂ ਰਾਪੁਰਾ ਕਹਿੰਦਾ, ਉਹ ਸਾਨੂੰ ਵੀ ਨਹੀਂ ਪਤਾ ਲੱਗਾ ਜੀ ਅਜੇ ਤੱਕ ਵੀ ਕੀ ਕਹਿੰਦਾ ਪਿਆ ਵਾ ਤੇ ਜਾਣਾ ਕਿੱਥੇ ਆ। ਜਦੋਂ ਇਹ ਆਏ ਵੀਰ, ਉਹਦੇ ਦੇ ਹਾਲਾਤ ਇੰਨੇ ਕੁ ਨਾਜ਼ੁਕ ਸੀ, ਕੱਪੜੇ ਗੰਦੇ ਸੀ, ਕੋਈ ਕਰੀਬਨ ਮਹੀਨਾ ਮਹੀਨਾ ਹੋਇਆ ਕੱਪੜੇ ਨਹੀਂ ਚੇਂਜ ਕੀਤੇ ਇਹਨੇ। ਤੇ ਹੁਣ ਜਦੋਂ ਸਾਡੇ ਕੋਲ ਇੱਥੇ ਰਹਿ ਰਿਹਾ ਵਾ ਤੇ ਇੱਥੇ ਰਹਿੰਦੇ ਆ, ਬੜਾ ਸੋਹਣਾ ਜੀਵਨ ਬਤੀਤ ਕਰਦੇ ਵਾ, ਪਰ ਇਹਦੇ ਦਿਮਾਗ 'ਚ ਇੱਕੋ ਜਿੱਦ ਵਾ, ਮੈਂ ਪਿੰਡ ਜਾਣਾ, ਮੈਂ ਆਪਣੇ ਅਹ, ਮੈਂ ਦਰਬਾਰ ਉੱਥੇ ਆਪਣੇ ਅੰਮ੍ਰਿਤਸਰ ਜਾਣਾ ਵਾ। ਪਰ ਸਾਨੂੰ ਕੋਈ ਪਤਾ ਲੱਗੇ ਵੀ ਕਿੱਥੋਂ ਕਿੱਥੇ ਛੱਡ ਕੇ ਆਈਏ ਇਹਨੂੰ, ਉਹਦੇ ਬਾਰੇ ਸਾਨੂੰ ਅਜੇ ਤੱਕ ਕੋਈ ਨਹੀਂ ਪਤਾ ਲੱਗਾ, ਨਾ ਇਹਦੇ ਘਰ ਬਾਰ ਦਾ ਪਤਾ ਲੱਗਦਾ ਪਿਆ ਵਾ। ਅਸੀਂ ਤੇ ਪਿੰਡ ਥਾਂ ਵੀ ਪਤਾ ਕੀਤਾ, ਪਰ ਕੋਈ ਵੀ ਪਿੰਡ ਜਿਹੜਾ ਦਾ ਹੈਗਾ ਵਾ ਉਹ ਪੂਰਾ ਕੋਈ ਸਾਨੂੰ ਕਲੀਅਰ ਨਹੀਂ ਲੱਭਦਾ ਪਿਆ। ਆਹ ਇਹਦੀ ਪਹਿਲੀ ਫੋਟੋ ਆ ਜੀ, ਜਿਹਦੇ ਨਾਲ ਆਇਆ ਸੀ, ਵੀਡੀਓ ਬਣਾਈ ਉਦੋਂ ਵੀ ਜੀ ਇਹਦੀ, ਤੇ ਬਹੁਤ ਹੀ ਕਮਜ਼ੋਰ ਸੀ। ਤੇ ਅਸੀਂ ਸਾਰੀ ਸੰਗਤ ਅੱਗੇ ਬੇਨਤੀ ਕਰਦੇ ਹਾਂ, ਇਸ ਵੀਡੀਓ ਨੂੰ ਇਸ ਵੀਰ ਨੂੰ ਇਹਦੇ ਘਰ ਪਹੁੰਚਾਈਏ।
ਅੱਜ ਅੱਜ ਦੀ ਬੇਨਤੀ ਕਰਦੇ ਵੀ ਦੌੜਨ ਦੀ ਕੋਸ਼ਿਸ਼ ਕੀਤੀ ਇਹਨੇ।
ਹਾਂ, ਅਸੀਂ ਵੀਡੀਓ ਬਣਾਉਣ ਦਾ ਸਾਡਾ ਮਕਸਦ ਮੇਨ ਸੀ ਜੀ, ਇਹ ਵੀਰ ਪਹਿਲਾਂ ਵੀ ਇੱਕ ਵਾਰੀ ਸਾਡੇ ਆਸ਼ਰਮ ਚੋਂ ਭੱਜ ਗਿਆ ਸੀ, ਇਹਨੂੰ ਰਾਸਤੇ ਤੋਂ ਅਸੀਂ ਸਟੇਸ਼ਨ ਲਾਗੋਂ ਫੜ ਕੇ ਲਿਆਂਦਾ ਸੀ। ਤੇ ਅੱਜ ਵੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਸਾਡੇ ਮਤਲਬ ਇੱਥੋਂ ਸਥਾਨ ਤੋਂ ਪਿੱਛੋਂ ਕੰਧ ਵਾ ਛੇ ਫੁੱਟ ਦੀ, ਉਹਦੇ ਉੱਪਰ ਕੰਡਿਆਲੀ ਤਾਰਾਂ ਲੱਗੀਆਂ ਵਾ। ਮੈਂ ਬਾਊ ਨੂੰ ਕਹੂੰਗਾ ਵੀ ਅੱਗੇ ਆ ਕੇ ਤੇ ਕੱਪੜੇ ਵਿਖਾ। ਅਜੇ ਕੱਪੜੇ ਵੀ ਇਹਨੇ ਸ਼ਾਮ ਨੂੰ ਆਹ ਕੱਪੜੇ ਪੜਵਾਲੇ ਆ,
ਹੱਥ ਵੀ।
ਹੱਥ ਤੇ ਸੱਟ ਲੱਗ ਗਈ ਆ, ਇੱਧਰ ਵੀ ਆਹ ਵੇਖੋ ਜ਼ਖਮ ਹੋਏ ਪਏ ਇਹਦੇ ਹੱਥ ਤੇ। ਇਹਨੇ ਅੱਜ ਵੀ ਭੱਜਣ ਦੀ ਕੋਸ਼ਿਸ਼ ਕੀਤੀ, ਇਹਨੂੰ ਫੇਰ ਫੜਿਆ ਆਪਾਂ ਵੀ ਜੇ ਤੂੰ ਦੱਸ ਸਾਨੂੰ ਜਾਣਾ ਕਿੱਥੇ, ਤੇਰਾ ਘਰ ਬਾਰ ਕਿੱਥੇ, ਅਸੀਂ ਤੈਨੂੰ ਛੱਡ ਆਉਂਦੇ ਆ। ਸਾਨੂੰ ਕਹਿੰਦਾ ਵੀ ਅੰਮ੍ਰਿਤਸਰ ਭੇਜ ਦਿਓ, ਅੰਮ੍ਰਿਤਸਰ ਮੈਂ ਦਰਬਾਰ ਸਾਹਿਬ ਚੱਲ ਜਾਵਾਂਗਾ। ਅਸੀਂ ਕਹਿੰਦੇ ਵੀ ਚਲੋ ਜੇ ਬੰਦਾ ਘਰੋਂ ਨਿਕਲਿਆ ਜਾਂ ਘਰ ਭੁੱਲ ਗਿਆ ਵਾ ਜਾਂ ਨਹੀਂ ਪਤਾ, ਅਸੀਂ ਇਹਨੂੰ ਇਹਦੇ ਪਰਿਵਾਰ ਤੱਕ ਭੇਜ ਦਈਏ। ਅੰਮ੍ਰਿਤਸਰ ਦਾ ਦਰਬਾਰ ਸਾਹਿਬ ਤੁਹਾਨੂੰ ਪਤਾ ਹੀ, ਉੱਥੇ ਸੰਗਤਾਂ ਜਾਂਦੀਆਂ, ਲੱਖਾਂ ਸੰਗਤਾਂ ਜਿਹੜੀਆਂ ਸਾਨੂੰ ਨਤਮਸਤਕ ਹੋਣ ਜਾਂਦੀਆਂ, ਮੱਥਾ ਟੇਕਦੀਆਂ ਵਾ, ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਪ੍ਰਸ਼ਾਦਾ ਪਾਣੀ ਛਕ ਕੇ ਵਾਪਸ ਪਰਤ ਆਉਂਦੀਆਂ। ਇਹ ਵੀਰ ਉੱਥੇ ਰਹਿੰਦਾ ਹੈ ਜੀ, ਤੇ ਇਹ ਇਹਦੇ ਇਹੀ ਹੈ ਵੀ ਮੈਂ ਉੱਥੇ ਜਾਵਾਂ, ਉੱਥੇ ਰਵਾਂ। ਪਰ ਸਾਨੂੰ ਇਹ ਵੀ ਕੋਈ ਵੀਰ ਜਾਂ ਸਾਨੂੰ ਕੋਈ ਦੱਸੇ, ਉਹ ਨਿਹੰਗ ਸਿੰਘਾਂ ਨੂੰ ਬੇਨਤੀ ਕਰਾਂਗੇ, ਸਾਡੇ ਕੋਲ ਨੰਬਰ ਉਹਨਾਂ ਥੋੜਾ ਸਲਿੱਪ ਹੋ ਗਿਆ ਵਾ, ਕਿਉਂਕਿ ਉਹਨਾਂ ਨੂੰ ਅਹ, ਜਿਹੜਾ ਰਾਬਤਾ ਹੋਇਆ ਸੀ ਤਕਰੀਬਨ ਕੋਈ ਤਿੰਨ ਚਾਰ ਮਹੀਨੇ ਪਹਿਲਾਂ ਆਇਆ ਸੀ ਜੀ, ਤੇ ਉਦੋਂ ਇਹ ਠੀਕ ਹੀ, ਉਦੋਂ ਕਹਿੰਦਾ ਮੈਂ ਜਾਣਾ ਨਹੀਂ ਹੈਗਾ। ਤੇ ਹੁਣ ਇਹ ਵੀਰ ਕਹਿਣ ਡਿਆ ਵੀ ਮੇਰਾ ਜਾਣ ਨੂੰ ਮਨ ਕਰਦਾ, ਮੈਂ ਜਾਣਾ ਚਾਹੁੰਦਾ ਵਾਂ, ਮੈਨੂੰ ਘਰ ਭੇਜੋ ਜਾਂ ਅੰਮ੍ਰਿਤਸਰ ਭੇਜ ਦਿਓ। ਤੇ ਸਾਨੂੰ ਇਹ ਚੀਜ਼ ਦੇ ਵਿੱਚ ਸਥਿਤੀ ਨਾ ਇਹਦਾ ਘਰ ਬਾਰ ਲੱਭਦਾ ਪਿਆ ਵਾ ਤੇ ਨਾ ਹੀ ਇਹਦਾ ਸਾਨੂੰ ਕੋਈ ਹੋਰ ਥਾਂ ਟਿਕਾਣਾ। ਜੇ ਅੰਮ੍ਰਿਤਸਰ ਜਾਂਦਾ ਵਾ, ਉੱਥੇ ਸਿਰਫ ਦਰਬਾਰ ਸਾਹਿਬ ਜਗ੍ਹਾ ਲੱਭਦੀ, ਹੋਰ ਕੋਈ ਵੀ ਨਹੀਂ ਹੈਗੀ। ਉੱਥੇ ਮਾੜਾ ਮੋਟਾ ਕੰਮ ਕਾਰ ਕਰਦਾ ਸੀ, ਕੋਈ ਸੰਗਤਾਂ ਆਉਂਦੇ ਜਾਂਦੇ ਕੋਈ ਭੇਟਾ ਦੇ ਜਾਂਦੀਆਂ, ਦਸ ਵੀਹ ਦੇ ਜਾਂਦੀਆਂ, ਜਿਹਦੇ ਨਾਲ ਇਹ ਗੁਜ਼ਾਰਾ ਕਰੀ ਜਾਂਦਾ ਸੀ। ਉੱਥੇ ਖਾ ਪੀ ਲਿਆ, ਉੱਥੇ ਸੌਂ ਸੌਂ ਗਏ ਜੀ। ਇਦਾਂ ਦੇ ਹਜ਼ਾਰਾਂ ਹੀ ਨੌਜਵਾਨ ਵੀਰ ਵਾ, ਬਜ਼ੁਰਗ ਉੱਥੇ ਰਹਿੰਦੇ ਪਏ ਆ, ਜਿਹੜਾ ਆਪਣਾ ਕਿਰਾਇਆ ਪਾਣੀ ਉੱਥੇ ਸਾਰਾ ਕਰਦੇ, ਨਹਾਉਂਦੇ ਧੋਂਦੇ, ਦਸ ਵੀਹ ਕੋਈ ਸੰਗਤ ਦੇ ਜਾਂਦੀ ਆ, ਉਹਦੇ ਨਾਲ ਹੀ ਗੁਜ਼ਾਰਾ ਕਰਦੇ ਰਹਿੰਦੇ ਆ। ਇਹ ਵੀਰ ਵੀ ਇਦਾਂ ਵਾ, ਹੈ ਵੀਰ ਪ੍ਰਵਾਸੀ ਮੈਨੂੰ ਲੱਗਦਾ ਵਾ, ਇਹਨੇ ਅੰਮ੍ਰਿਤ ਛਕਿਆ ਵਾ ਤੇ ਗੁਰੂ ਵਾਲਾ ਬਣਿਆ ਦਾ ਵਾ, ਪਰ ਇਹ ਵੀ ਜਿਹੜੀ ਪੂਰੀ ਸਿੱਖਿਆ ਵਾ ਅਜੇ ਤੱਕ ਪੂਰੀ ਗ੍ਰਹਿਣ ਨਹੀਂ ਕੀਤੀ ਹੈਗੀ, ਜਿੱਦਾਂ ਦੀ ਰਹਿਤ ਚਾਹੀਦੀ ਆ ਜਾਂ ਕਿੱਦਾਂ ਵੀ ਆ। ਅਸੀਂ ਸਾਰੀ ਸੰਗਤ ਅੱਗੇ ਬੇਨਤੀ ਕਰਦੇ ਆ ਵੀ ਇਸ ਵੀਰ ਨੂੰ ਆਪਾਂ ਇਹਨਾਂ ਦੇ ਘਰ ਭੇਜੀਏ।
ਤਾਂ ਜੋ ਕਿ ਪਰਿਵਾਰ 'ਚ ਆਪਣੇ ਜਾ ਸਕੇ, ਚੰਗਾ ਜੀਵਨ ਬਤੀਤ ਕਰ ਸਕੇ, ਕਿਉਂਕਿ ਸਾਡੇ ਕੋਲ ਅਸੀਂ ਕਹਿ ਰਹੇ ਰਹਿ ਲਵਾ ਤੇ ਵਿੱਚੋਂ ਮੰਨ ਜਾਂਦਾ ਵਾ, ਵਿੱਚੋਂ ਫੇਰ ਜੇ ਸਾਨੂੰ ਕਵੇ ਤੇ ਅਸੀਂ ਛੱਡ ਆਈਏ ਜਿੱਥੇ ਸਾਨੂੰ ਇਹਦਾ ਐਡਰੈਸ ਪਤਾ ਲੱਗਦਾ, ਘਰ-ਬਾਰ ਪਤਾ ਲੱਗਦਾ, ਕੋਈ ਟਿਕਾਣਾ ਹੋਵੇ ਉੱਥੇ ਹੀ ਛੱਡ ਕੇ ਆਈਏ। ਇਦਾਂ ਸਾਨੂੰ ਕਹੀ ਜਾ ਵੀ ਮੈਂ ਅੰਮ੍ਰਿਤਸਰ ਜਾਣਾ ਵਾ, ਉੱਥੇ ਜਾਣਾ, ਉਹ ਸਾਨੂੰ ਵੀ ਲੱਗਦਾ ਵੀ ਯਾਰ ਉੱਥੇ ਕਿੱਥੇ ਭੇਜੀਏ ਇਹਨੂੰ। ਕੋਈ ਘਰ-ਬਾਰ ਹੋਵੇ, ਕੋਈ ਪਰਿਵਾਰ ਹੋਵੇ, ਉੱਥੇ ਹੀ ਭੇਜ ਦਿੰਨੇ ਆ। ਅਸੀਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਆ ਕਿ ਇਸ ਵੀਰ ਦੀ ਵੀਡਿਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਨਾਮ ਇਹਦਾ ਦਿਨੇਸ਼ ਹੈ ਜੀ, ਜੋ ਆਪਣੇ ਮੁਤਾਬਿਕ ਦੱਸਦਾ। ਕੋਈ ਇਹਦੇ ਕੋਲ ਆਧਾਰ ਕਾਰਡ ਨਹੀਂ ਹੈਗਾ, ਕੋਈ ਕਾਗਜ਼ ਪੱਤਰ ਨਹੀਂ ਆ ਜਿਹਦੇ ਕਾਰਨ ਆਪਾਂ ਇਹਦਾ ਘਰ ਐਡਰੈਸ ਲੱਭ ਸਕੀਏ। ਬਸ ਇੰਨਾ ਕੁ ਪਤਾ ਜੀ, ਚਾਂਪੁਰਾ ਕਹੀ ਜਾਂਦਾ ਵਾ ਪਿੰਡ। ਹੁਣ ਉਹ ਪਤਾ ਨਹੀਂ ਚਾਂਪੁਰਾ ਕਿਹੜਾ ਵਾ, ਰਾਜਪੁਰੇ ਲੱਗੇ ਆ, ਰਾਪੁਰਾ ਵਾ, ਇਹ ਵੀ ਨਹੀਂ ਪਤਾ ਸਾਨੂੰ। ਤੇ ਸਾਰੀ ਸੰਗਤ ਅੱਗੇ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਵੀਰ ਘਰ ਜਾ ਸਕੇ। ਸਾਡੇ ਨੰਬਰ ਹਨ ਨੱਬੇ ਚਾਰ ਸੌ ਦਸ ਪਚਵੰਜਾ ਦੋ ਛਪੰਜਾ, ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਪੰਜ ਸੌ। ਇੰਨੀ ਕੀ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।